ਸਤਿਗੁਰੂ ਨੇ ਬਾਣੀ ਵਿੱਚ ਇੱਕ ਜ਼ਿਕਰ ਇਹ ਵੀ ਕੀਤਾ ਹੈ ਕਿ ਕਈ ਵਾਰ ਸੇਵਾ ਕਰਨ ਵਾਲੇ ਬੜੀ ਸੇਵਾ ਕਰਦੇ, ਬੜੀ ਘਾਲਣਾ ਵੀ ਘਾਲਦੇ ਕਿ ਸਾਨੂੰ ਮਾਲਕ ਦੀ ਪ੍ਰਾਪਤੀ ਹੋ ਜਾਵੇ, ਪਰ ਜਦੋਂ ਤੱਕ ਕੋਈ ਇੱਛਾ ਰਹਿੰਦੀ ਹੈ ਨਾ ਉਸ ਸੇਵਾ ਕਰਨ ਦੇ ਪਿੱਛੇ ਕਿ ਅਸੀਂ ਸੇਵਾ ਕਰ ਰਹੇ ਹਾਂ, ਸਾਨੂੰ ਇਹਦੇ ਬਦਲੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ, ਉਹ ਸੂਖਸ਼ਮ ਤੋਂ ਸੂਖਸ਼ਮ ਇੱਛਾ ਵੀ ਨਾ ਬੰਦੇ ਪਰਮਾਤਮਾ ਨਾਲ ਮਿਲਣ ਨਹੀਂ ਦਿੰਦੀ। ਬਹੁਤ ਸੂਖਸ਼ਮ ਤੋਂ ਸੂਖਸ਼ਮ ਵੀ, ਭਾਵੇਂ ਰੱਤੀ ਭਰ ਵੀ ਹੈ ਕੋਈ ਇੱਛਾ, ਉਹ ਵੀ ਫਿਰ ਬੰਧਨ ਬਣ ਜਾਂਦੀ। ਪਰ ਜਦੋਂ ਇਹ ਇੱਛਾ ਤੋਂ ਰਹਿਤ ਹੋ ਕੇ ਸੇਵਾ ਕਰਦਾ, ਫਿਰ ਮਹਾਰਾਜ ਕਹਿੰਦੇ ਸੇਵਾ ਕਰ ਕੋਇ ਨ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਫਿਰ ਉਹਨੂੰ ਉਸ ਮਾਲਕ ਦੀ ਪ੍ਰਾਪਤੀ ਹੁੰਦੀ ਹੈ ਮਹਾਰਾਜ। ਫਿਰ ਉਹ ਅਚਨਚੇਤ ਆ ਕੇ ਮਿਲਦਾ ਹੈ, ਜਿਹੜਾ ਘਾਲ ਘਾਲਣ ਨਾਲ ਨਹੀਂ ਸੀ ਮਿਲਿਆ, ਸੇਵਾ ਕਰਨ ਨਾਲ ਨਹੀਂ ਸੀ ਮਿਲਿਆ, ਅਚਨਚੇਤ ਮਿਲ ਜਾਂਦਾ ਜਦੋਂ ਕੋਈ ਇੱਛਾ ਹੀ ਹੈ ਨਹੀਂ, ਇੱਕੋ ਇੱਛਾ ਰਹਿ ਗਈ ਕਿ ਰੱਬ ਦੀ ਪ੍ਰਾਪਤੀ ਹੋਵੇ। ਮਹਾਰਾਜ ਕਹਿੰਦੇ ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਕਿ ਬੜੀ ਘਾਲਣਾ ਘਾਲੀ, ਬੜੀ ਸੇਵਾ ਕੀਤੀ, ਪਰ ਨਾ ਮਿਲਿਆ, ਕਿਉਂਕਿ ਸੂਖਸ਼ਮ ਕੋਈ ਵਿਅਕਤੀ ਇਸ ਤਰ੍ਹਾਂ ਦੀ ਵਿੱਚ ਬੰਧਨ ਬਣ ਗਈ ਨਾ, ਜਿਹੜੀ ਸਾਨੂੰ ਉਸ ਮਾਲਕ ਤੱਕ ਜਾਣ ਹੀ ਨਹੀਂ ਦਿੰਦੀ, ਰਾਹ ਵਿੱਚ ਰੁਕਾਵਟ ਬਣ ਗਈ। ਹੁਣ ਜਦੋਂ ਵਿਅਕਤੀ ਹੀ ਖਤਮ ਹੋ ਗਈ ਅੰਦਰੋਂ, ਫਿਰ ਮਹਾਰਾਜ ਕਹਿੰਦੇ ਉਹ ਪ੍ਰਭੂ ਪਰਮਾਤਮਾ ਅਚਨਚੇਤ ਆ ਕੇ ਮਿਲਦਾ ਹੈ। ਉਹ ਇਸ ਤਰ੍ਹਾਂ ਮਿਲਦਾ ਕਿ ਪਤਾ ਵੀ ਨਹੀਂ ਲੱਗਦਾ ਬੰਦੇ ਨੂੰ ਕਿ ਪਰਮਾਤਮਾ ਮਿਲ ਗਿਆ। ਅਚਨਚੇਤ ਪਤਾ ਨਹੀਂ ਉਹਨੇ ਕਿਸ ਰੂਪ ਵਿੱਚ, ਕਿਸ ਥਾਂ ਤੇ, ਕਿਸ ਨੂੰ ਕਦੋਂ ਮਿਲ ਜਾਣਾ। ਉਹਨੇ ਮਿਲਣਾ ਨਾ, ਜੇ ਕੋਈ ਇੱਛਾ ਰੱਖਦਾ ਹੈ, ਕੋਈ ਸੇਵਾ ਕਰਨ ਦੇ ਪਿੱਛੇ ਉਹਦੀ ਇੱਛਾ ਨਹੀਂ ਨਾ, ਮਾਲਕ ਨੂੰ ਮਿਲਣ ਦੀ ਹੀ ਇੱਕ ਇੱਛਾ ਹੈ, ਜੇ ਇੱਛਾ ਰੱਖਦਾ ਹੈ ਤਾਂ ਇੱਕ ਦਿਨ ਉਹ ਜ਼ਰੂਰ ਰੱਬ ਨੂੰ ਪਾ ਲੈਂਦਾ, ਪਰਮਾਤਮਾ ਨੂੰ ਪਾ ਲੈਂਦਾ ਹੈ। ਅਚਨਚੇਤ ਨੂੰ ਪਤਾ ਨਹੀਂ ਕਿਸ ਰੂਪ ਵਿੱਚ, ਕਿਸ ਥਾਂ ਤੇ, ਕਿਸ ਵੇਲੇ ਕਿਸ ਨੂੰ ਰੱਬ ਨੇ ਮਿਲ ਜਾਣਾ। ਮਹਾਰਾਜ ਕਹਿੰਦੇ ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਜੋ ਅਚਨਚੇਤ ਆ ਕੇ ਮਿਲਦਾ ਹੈ, ਜਦੋਂ ਭਾਈ ਕੋਈ ਇੱਛਾ ਨਹੀਂ ਹੁੰਦੀ ਨਾ, ਇੱਕੋ ਹੀ ਇੱਛਾ, ਇੱਕੋ ਹੀ ਤਮੰਨਾ ਹੈ ਕਿ ਰੱਬ ਨੂੰ ਪਾਉਣਾ ਹੈ, ਰੱਬ ਨਾਲ ਮਿਲਣਾ ਹੈ, ਫਿਰ ਉਹ ਰੱਬ ਨਾਲ ਮਿਲ ਵੀ ਜਾਂਦਾ ਹੁੰਦਾ ਹੈ।